ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਲੇਖਕ ਪੂਰਨ ਸਿੰਘ ਦੁਆਰਾ ਲਿਖੀ ਗਈ ਕਿਤਾਬ ਸੱਭਿਅਤਾ ਅਤੇ ਸਭਿਆਚਾਰ ਵਿੱਚੋਂ ਜਿਹੜਾ ਵਿਸ਼ਾ ਸੁਣਨ ਜਾ ਰਹੇ ਹੋ, ਉਸ ਦਾ ਨਾਮ ਹੈ ਵਿਸ਼ਵੀਕਰਨ ਅਤੇ ਹਿੰਦ-ਪਾਕ ਮਿੱਤਰਤਾ। ਐਡਮ ਸਮਿਥ, ਰਿਕਾਰਡੋ ਅਤੇ ਮਾਲਥਸ ਦੁਨੀਆ ਵਿੱਚ ਅਰਥ ਸ਼ਾਸਤਰ ਦੇ ਪਿਤਾਮਾ ਮੰਨੇ ਜਾਂਦੇ ਹਨ। ਐਡਮ ਸਮਿਥ ਵਪਾਰ ਨੂੰ ਅੰਤਰਰਾਸ਼ਟਰੀ ਅਮੀਰੀ, ਉੱਨਤੀ ਅਤੇ ਅਮਨ ਦਾ ਸਮਰਥਕ ਅਤੇ ਪ੍ਰੋਤਸਾਹਕ ਮੰਨਦਾ ਸੀ। ਉਸ ਦੇ ਜੀਵਨ ਕਾਲ ਵਿੱਚ ਦੁਨੀਆ ਦੇ ਦੇਸ਼ਾਂ ਦੀਆਂ ਸਰਕਾਰਾਂ ਅਤੇ ਵਪਾਰਕ ਸੰਸਥਾਵਾਂ ਨੇ ਉਸ ਦੀ ਗੱਲ ਵੱਲ ਧਿਆਨ ਨਹੀਂ ਦਿੱਤਾ। ਤਕਨੀਕ ਅਤੇ ਸਾਇੰਸ ਨੇ ਮਿਲ ਕੇ ਅਜਿਹੇ ਹਾਲਾਤ ਪੈਦਾ ਕਰ ਦਿੱਤੇ ਹਨ ਕਿ ਉਸ ਦੀਆਂ ਗੱਲਾਂ ਵੱਲ ਧਿਆਨ ਦਿੱਤਾ ਜਾਣਾ ਜ਼ਰੂਰੀ ਹੋ ਗਿਆ ਹੈ। ਅੱਧੀ ਕੁ ਸਦੀ ਦੇ ਸਮੇਂ ਤੋਂ ਵਪਾਰ ਦੇ ਅੰਤਰਰਾਸ਼ਟਰੀ ਅਸਲੇ ਦੇ ਵਪਾਰ ਦੇ ਵਿਸ਼ਵੀਕਰਨ ਦੀ ਮੰਗ ਕਰਨੀ ਆਰੰਭ ਕੀਤੀ ਹੋਈ ਹੈ। ਇਸ ਮੰਗ ਦਾ ਨਿਸ਼ਚਿਤ ਭਾਸ਼ਾਈ ਰੂਪ ਹੇਠ ਲਿਖੇ ਅਨੁਸਾਰ ਹੈ: Globalization is an approach that actively seeks homogeneity in product, markets, promotion and image based on the belief that world is becoming more homogeneous and differences in material markets are disappearing. ਇਸ ਦਾ ਪੰਜਾਬੀ ਉਲਥਾ ਇਸ ਪ੍ਰਕਾਰ ਕੀਤਾ ਜਾ ਸਕਦਾ ਹੈ ਕਿ ਸਾਰੀ ਦੁਨੀਆ ਉੱਤੇ ਵਪਾਰ ਦੇ ਤੌਰ ਤਰੀਕੇ ਇੱਕ ਪ੍ਰਕਾਰ ਦੇ ਹੁੰਦੇ ਜਾ ਰਹੇ ਹਨ। ਵਿਸ਼ਵੀਕਰਨ ਇਸ ਵਿਸ਼ਵਾਸ ਦੀ ਰੌਸ਼ਨੀ ਵਿੱਚ ਕੀਤਾ ਜਾਣ ਵਾਲਾ ਅਜਿਹਾ ਯਤਨ ਹੈ, ਜਿਸ ਦਾ ਮਨੋਰਥ ਉਪਜ ਦੀਆਂ ਵਸਤਾਂ, ਵਪਾਰਕ ਮੰਡੀਆਂ, ਕਾਰੋਬਾਰੀ ਵਿਕਾਸ ਅਤੇ ਕੌਮੀ ਵਪਾਰ ਦੇ ਵੱਕਾਰ ਵਿੱਚ ਸਮਰੂਪਤਾ ਪੈਦਾ ਕਰਨਾ ਹੈ। ਇਸ ਯਤਨ ਦੇ ਆਸ਼ਿਆਂ ਅਤੇ ਆਸ਼ਿਆਂ ਨੂੰ ਜਨਮ ਦੇਣ ਵਾਲੇ ਵਿਸ਼ਵਾਸ ਦੀ ਸਵਤঃ ਸਿੱਧ ਸੱਚਾਈ ਵੱਲ ਵੇਖਿਆਂ ਵਿਸ਼ਵੀਕਰਨ ਨੂੰ ਖੇਤੀ ਦੇ ਅਵਿਸ਼ਕਾਰ ਅਤੇ ਸਨਅਤੀ ਕ੍ਰਾਂਤੀ ਦੇ ਚਮਤਕਾਰ ਪਿੱਛੋਂ ਸੱਭਿਅਤਾ ਦੇ ਵਿਕਾਸ ਦਾ ਤੀਜਾ ਪੜਾਅ ਆਖਿਆ ਜਾਣਾ ਚਾਹੀਦਾ ਹੈ। ਕੁਝ ਭਵਿੱਖ ਮੁਖੀ ਲੋਕ ਇਸ ਨੂੰ ਮਾਨਵ ਕਲਿਆਣ ਦੀ ਮੰਜ਼ਿਲ ਵੱਲ ਪੁੱਟਿਆ ਹੋਇਆ ਕਦਮ ਆਖਦੇ ਵੀ ਹਨ, ਪਰੰਤੂ ਇਸ ਦਾ ਵਿਰੋਧ ਕਰਨ ਵਾਲਿਆਂ ਦੀ ਗਿਣਤੀ ਵੀ ਘੱਟ ਨਹੀਂ। ਇਸ ਦੀ ਆਲੋਚਨਾ ਕਰਨ ਵਾਲੇ ਲੋਕ ਭੂਤਕਾਲ ਮੁਖੀ ਹਨ। ਉਹ ਸਨਅਤੀ ਕ੍ਰਾਂਤੀ ਤੋਂ ਪਿੱਛੋਂ ਦੀ ਦੁਨੀਆ ਵਿੱਚ ਹੋਏ ਵਾਪਰੇ ਅਨਿਆਂ ਦੇ ਹਵਾਲੇ ਨਾਲ ਇਹ ਮੰਨਦੇ ਅਤੇ ਕਹਿੰਦੇ ਹਨ ਕਿ ਵਿਸ਼ਵੀਕਰਨ ਵੀ ਉਸੇ ਪ੍ਰਕਾਰ ਦੇ ਕਲੇਸ਼ਾਂ ਨੂੰ ਜਨਮ ਦੇਵੇਗਾ।
ਉਹ ਸਨਅਤੀ ਉੱਨਤ ਸਮਾਜਾਂ ਦੁਆਰਾ ਕਾਇਮ ਕੀਤੀਆਂ ਗਈਆਂ ਐਂਪਾਇਰਾਂ ਵੱਲ ਇਸ਼ਾਰਾ ਕਰਕੇ ਵਿਸ਼ਵੀਕਰਨ ਨੂੰ ਨਵ-ਬਸਤੀਵਾਦ ਵੀ ਆਖਦੇ ਹਨ। ਉਹਨਾਂ ਦਾ ਖ਼ਿਆਲ ਹੈ ਕਿ ਇਹ ਪਛੜੇ ਦੇਸ਼ਾਂ ਨੂੰ ਨਵੇਂ ਪ੍ਰਕਾਰ ਦੀਆਂ ਮੰਡੀਆਂ ਦਾ ਰੂਪ ਦੇ ਕੇ ਵਪਾਰਕ ਲੁੱਟ ਦੀ ਉਮਰ ਲੰਬੀ ਕਰਨ ਦੀ ਚਾਲ ਹੈ। ਤੀਜੀ ਦੁਨੀਆਂ ਦੇ ਬੁੱਧੀਜੀਵੀ ਇਸ ਨੂੰ ਆਪਣੇ ਕੌਮੀ ਸੱਭਿਆਚਾਰਾਂ ਲਈ ਵੱਡਾ ਖ਼ਤਰਾ ਵੀ ਦੱਸਦੇ ਹਨ। ਵਿਸ਼ਵੀਕਰਨ ਦੀ ਆਲੋਚਨਾ ਜਾਂ ਨਿੰਦਾ ਨੂੰ ਜਨ-ਸਾਧਾਰਣ ਦੁਆਰਾ ਸਹਿਜੇ ਹੀ ਪ੍ਰਵਾਨ ਕਰ ਲਿਆ ਜਾਂਦਾ ਹੈ। ਇਸ ਦੇ ਤਿੰਨ ਕਾਰਨ ਹਨ। ਪਹਿਲਾ ਇਹ ਕਿ ਅਰਥ-ਸ਼ਾਸਤਰ ਦੀਆਂ ਗੁੰਝਲਦਾਰ ਥਿਊਰੀਆਂ ਨੂੰ ਜਾਣ ਸਕਣਾ ਸੌਖਾ ਨਹੀਂ। ਦੂਜਾ ਇਹ ਕਿ ਸੋਚਣਾ ਸੌਖੀ ਕਿਰਿਆ ਨਹੀਂ, ਖ਼ਾਸ ਤੌਰ ਉੱਤੇ ਜਨ-ਸਾਧਾਰਨ ਲਈ, ਅਤੇ ਤੀਜਾ ਇਹ ਕਿ ਪੱਛਮੀ ਸਨਅਤੀ ਸਮਾਜਾਂ ਨੂੰ ਲੁਟੇਰੇ, ਓਪਰੇ, ਮਤਲਬ-ਪ੍ਰਸਤ ਸਮਝਣ ਵਿੱਚ ਇਤਿਹਾਸਕ ਸੂਝ-ਬੂਝ ਦੇ ਸੁਆਮੀ ਹੋਣ ਦਾ ਸਬੂਤ ਸਮਝਿਆ ਜਾਂਦਾ ਹੈ। ਨਿਰਾ ਇਤਿਹਾਸ ਹੀ ਨਹੀਂ, ਵਰਤਮਾਨ ਵੀ ਸਾਨੂੰ ਇਵੇਂ ਹੀ ਸੋਚਣ ਦੀ ਪ੍ਰੇਰਣਾ ਦਿੰਦਾ ਹੈ। ਅੰਤਰਰਾਸ਼ਟਰੀਕਰਨ ਅਤੇ ਵਿਸ਼ਵੀਕਰਨ ਦੇ ਯਤਨਾਂ ਨੇ World Trade Organization, GATT, International Monetary Fund, World Bank ਅਤੇ Organization for Economic Cooperation and Development ਨਾਂ ਦੀਆਂ ਪੰਜ ਸੰਸਥਾਵਾਂ ਰਾਹੀਂ ਕੰਮ ਆਰੰਭਿਆ ਹੈ, ਜਾਂ ਆਪਣੇ ਕੰਮ ਨੂੰ ਸਿਰੇ ਚਾੜ੍ਹਨ ਲਈ ਇਹਨਾਂ ਪੰਜ ਸੰਸਥਾਵਾਂ ਦੀ ਸਥਾਪਨਾ ਕੀਤੀ ਹੈ। ਇਹਨਾਂ ਸੰਸਥਾਵਾਂ ਦੇ ਕੰਮਾਂ ਅਤੇ ਅਧਿਕਾਰਾਂ ਦੇ ਵਿਸਥਾਰ ਵਿੱਚ ਜਾਏ ਬਗੈਰ ਇਹ ਆਖਿਆ ਜਾ ਸਕਦਾ ਹੈ ਕਿ ਹੁਣ ਤੱਕ ਇਹਨਾਂ ਤੋਂ ਉੱਨਤ ਸਨਅਤੀ ਦੇਸ਼ਾਂ ਦੀਆਂ ਵਪਾਰਕ ਕੰਪਨੀਆਂ ਨੂੰ ਹੀ ਬਹੁਤਾ ਲਾਭ ਹੋਇਆ ਹੈ। ਇਹ ਸੱਚ ਵਿਸ਼ਵੀਕਰਨ ਦੇ ਆਲੋਚਕਾਂ ਨੂੰ ਬਹੁਤ ਉਤਸ਼ਾਹਿਤ ਕਰਦਾ ਹੈ ਤੇ ਕਈ ਵੇਰ ਉਹਨਾਂ ਦੀ ਆਲੋਚਨਾ ਦੇ ਭਟਕਾਏ ਅਤੇ ਭੜਕਾਏ ਹੋਏ ਲੋਕ ਵਿਸ਼ਵੀਕਰਨ ਨਾਲ ਸੰਬੰਧਿਤ ਸਮਾਗਮਾਂ ਤੇ ਕਾਨਫ਼ਰੰਸਾਂ ਨੂੰ ਅਸਫਲ ਕਰਨ ਲਈ ਹੁੱਲੜਬਾਜ਼ੀ, ਭੰਨ-ਤੋੜ ਅਤੇ ਹਿੰਸਾ ਤੋਂ ਵੀ ਕੰਮ ਲੈਂਦੇ ਹਨ। ਵਿਸ਼ਵੀਕਰਨ ਦੀ ਕਿਰਿਆ ਰਾਹੀਂ ਉੱਨਤ ਪੱਛਮੀ ਦੇਸ਼ਾਂ ਦੀਆਂ ਕੰਪਨੀਆਂ ਨੂੰ ਇਸ ਲਈ ਵਧੇਰੇ ਲਾਭ ਹੁੰਦਾ ਹੈ ਕਿ ਉਹ ਬਹੁਤ ਵਿਸ਼ਾਲ ਹਨ ਅਤੇ ਪਛੜੇ ਦੇਸ਼ਾਂ ਵਿੱਚ ਜਾ ਕੇ ਉਹਨਾਂ ਦੁਆਰਾ ਹੀ ਬਹੁਤਾ ਕੰਮ ਵੀ ਕੀਤਾ ਜਾਂਦਾ ਹੈ। ਇਸ ਗੱਲ ਤੋਂ ਇਨਕਾਰ ਕਰਨ ਵਿੱਚ ਵੀ ਸਿਆਣਪ ਨਹੀਂ ਕਿ ਕੁਝ ਕੁ ਕੰਪਨੀਆਂ ਮੌਕਾ-ਪ੍ਰਸਤੀ ਤੋਂ ਕੰਮ ਲੈ ਕੇ ਮੁਨਾਫ਼ੇ ਕਮਾਉਣ ਨੂੰ ਵਿਸ਼ਵ ਕਲਿਆਣ ਨਾਲੋਂ ਉਚੇਚਾ ਦਰਜਾ ਦਿੰਦੀਆਂ ਹਨ, ਪਰੰਤੂ ਵਿਸ਼ਵੀਕਰਨ ਦਾ ਵਿਰੋਧ ਇਸ ਦਾ ਇਲਾਜ ਨਹੀਂ। ਇਸ ਦਾ ਇਲਾਜ ਹੈ ਇਹਨਾਂ ਕੰਪਨੀਆਂ ਦੇ ਆਚਾਰ-ਵਿਹਾਰ ਦੀ ਨਿਗਰਾਨੀ। ਪਰਖ-ਪੜਚੋਲ ਕੀਤਿਆਂ ਇਹ ਸੱਚ ਸਾਹਮਣੇ ਆਵੇਗਾ ਕਿ ਇਹਨਾਂ ਕੰਪਨੀਆਂ ਦੇ ਦੁਰਵਿਵਹਾਰ ਪਿੱਛੇ ਪਛੜੀ ਦੁਨੀਆਂ ਦੇ ਦੇਸ਼ਾਂ ਦਾ ਸਿਆਸੀ ਭ੍ਰਿਸ਼ਟਾਚਾਰ ਵੀ ਕੰਮ ਕਰ ਰਿਹਾ ਹੈ। ਹਰ ਨਿੱਕੀ-ਵੱਡੀ ਯੋਜਨਾ ਵਿੱਚ ਤਰੁੱਟੀਆਂ ਊਣਾਂ ਹੁੰਦੀਆਂ ਹੀ ਹਨ। ਰੋਮਨ ਐਂਪਾਇਰ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਪੱਛਮੀ ਉੱਨਤ ਅਤੇ ਪ੍ਰਬੰਧਿਤ ਸਰਕਾਰਾਂ ਟੈਕਸ ਦੇਣ ਦੇ ਮਾਮਲੇ ਵਿੱਚ ਕੀਤੀਆਂ ਜਾਣ ਵਾਲੀਆਂ ਹੇਰਾ-ਫੇਰੀਆਂ ਦਾ ਮੁਕੰਮਲ ਇਲਾਜ ਨਹੀਂ ਲੱਭ ਸਕੀਆਂ। ਵਿਸ਼ਵੀਕਰਨ ਤਾਂ ਨਵੀਂ ਕਿਰਿਆ ਹੈ ਤੇ ਸੰਸਾਰ ਵਿਆਪੀ ਵੀ ਹੈ। ਇਸ ਦੇ ਪ੍ਰਬੰਧ ਨੂੰ ਦੋਸ਼ ਰਹਿਤ ਹੋਣ ਵਿੱਚ ਕੁਝ ਸਮਾਂ ਜ਼ਰੂਰ ਲੱਗੇਗਾ। ਸਾਡੇ ਸਾਹਿਤਕਾਰਾਂ ਅਤੇ ਦੂਜੇ ਸੂਚਨਾ ਸਰੋਤਾਂ ਦੁਆਰਾ ਲੋਕਾਂ ਨੂੰ ਵਿਸ਼ਵੀਕਰਨ ਦੇ ਫਾਇਦਿਆਂ ਬਾਰੇ ਨਹੀਂ ਦੱਸਿਆ ਜਾਂਦਾ। ਵਿਸ਼ਵੀਕਰਨ ਤੋਂ ਹੋਣ ਵਾਲੇ ਫਾਇਦੇ ਦੀ ਗੱਲ ਨੂੰ ਉਸੇ ਤਰ੍ਹਾਂ ਦੀ ਘਿਨਾਉਣੀ ਗੱਲ ਸਮਝਿਆ ਜਾਂਦਾ ਹੈ, ਜਿਸ ਤਰ੍ਹਾਂ ਦੀ ਘਿਨਾਉਣੀ ਗੱਲ ਕਿਸੇ ਸਮੇਂ ਸਾਡੇ ਦੇਸ਼ ਭਗਤਾਂ ਅਤੇ ਆਜ਼ਾਦੀ ਪ੍ਰੇਮੀਆਂ ਦੁਆਰਾ "ਅੰਗਰੇਜ਼ੀ ਰਾਜ ਕੀ ਬਰਕਤੇਂ" ਦੇ ਸਿਰਲੇਖ ਹੇਠ ਲਿਖੀ ਵਾਰਤਾ ਨੂੰ ਸਮਝਿਆ ਜਾਂਦਾ ਸੀ। ਕੋਈ ਵੀ ਸੋਚਵਾਨ ਅਤੇ ਇਮਾਨਦਾਰ ਆਦਮੀ ਇਸ ਗੱਲੋਂ ਇਨਕਾਰ ਨਹੀਂ ਕਰ ਸਕਦਾ ਕਿ "ਅੰਗਰੇਜ਼ੀ ਰਾਜ ਕੀ ਬਰਕਤੇਂ" ਵਾਲੀ ਵਾਰਤਾ ਵਿੱਚ ਅਸਲੀਅਤ ਬਹੁਤੀ ਅਤੇ ਬਣਾਵਟ ਘੱਟ ਹੁੰਦੀ ਸੀ। ਮੈਂ ਪ੍ਰਾਇਮਰੀ ਸਕੂਲ ਵਿੱਚ ਪੜ੍ਹਦਿਆਂ "ਅੰਗਰੇਜ਼ੀ ਰਾਜ ਕੀ ਬਰਕਤੇਂ" ਮਜ਼ਮੂਨ ਪੜ੍ਹਿਆ ਸੀ, ਸੁਣੀ-ਸੁਣਾਈ ਗੱਲ ਨਹੀਂ ਕਰ ਰਿਹਾ। ਹੁਣ ਨਾ ਐਂਪਾਇਰਾਂ ਦਾ ਸਮਾਂ ਹੈ, ਨਾ ਬਸਤੀਵਾਦ ਦਾ। ਹੁਣ ਇਕਨਾਮਿਕ ਗਲੋਬਲਾਈਜੇਸ਼ਨ ਦਾ ਯੁੱਗ ਹੈ। ਹੁਣ ਕੋਈ ਦੇਸ਼ ਕਿਸੇ ਦੂਜੇ ਦੇਸ਼ ਦੀ ਵਪਾਰਕ ਲੁੱਟ ਦੀ ਮੂਰਖਤਾ ਨਹੀਂ ਕਰ ਸਕਦਾ। ਜਿਨ੍ਹਾਂ ਉੱਤੇ ਲੁਟੇਰੇ ਹੋਣ ਦਾ ਇਲਜ਼ਾਮ ਲਾਇਆ ਜਾਂਦਾ ਹੈ, ਉਹਨਾਂ ਨੂੰ ਇਹ ਪਤਾ ਹੈ ਕਿ ਖਪਤਕਾਰ, ਉਹਨਾਂ ਦੀ ਅਮੀਰੀ, ਉਹਨਾਂ ਦੀ ਸਰਦਾਰੀ, ਉਹਨਾਂ ਦੀ ਸਦੀਵਤਾ ਦਾ ਸਾਧਨ ਹੈ। ਇਸ ਬਚਪਨ ਦੀ ਖਰੀਦ ਸ਼ਕਤੀ ਨੂੰ ਵਧਾਉਣ ਵਿੱਚ ਉਹਨਾਂ ਦਾ ਭਲਾ ਹੈ, ਇਸ ਨੂੰ ਲੁੱਟਣ ਵਿੱਚ ਨਹੀਂ। ਅੱਜ ਦੇ ਕਾਰਖਾਨੇਦਾਰ ਅਤੇ ਅੱਜ ਦੇ ਵਪਾਰੀ ਨੂੰ ਕੋਤਾਹ-ਅੰਦੇਸ਼, ਨਿਕਟ-ਦ੍ਰਿਸ਼ਟੀ ਜਾਂ ਥੋੜ੍ਹਮਤਾ ਸਮਝਣ ਜਿੰਨੀ ਕੋਤਾਹ-ਅੰਦੇਸ਼ੀ ਹੋ ਹੀ ਨਹੀਂ ਸਕਦੀ। ਤੀਜੀ ਦੁਨੀਆ ਦੇ ਅਨੇਕ ਸਿਆਸੀ ਝਮੇਲਿਆਂ ਅਤੇ ਸਮਾਜਿਕ ਕਲੇਸ਼ਾਂ ਵੱਲ ਇਸ਼ਾਰਾ ਕਰਕੇ ਪੱਛਮੀ ਕੰਮਾਂ ਦੀ ਨੀਅਤ ਉੱਤੇ ਸ਼ੱਕ ਕਰਨ ਨੂੰ ਸਿਆਣਪ ਸਿੱਧ ਕੀਤੀ ਜਾਣਾ ਆਮ ਹੈ। ਮੈਨੂੰ ਲੱਗਦਾ ਹੈ ਕਿ ਪੱਛਮੀ ਦੇਸ਼ਾਂ ਦੀ ਨੀਅਤ ਉੱਤੇ ਸ਼ੱਕ ਕਰਨ ਦੀ ਥਾਂ ਆਪਣੇ ਦੇਸ਼ਾਂ ਦੇ ਮੱਧਕਾਲੀਨ ਵਿਰਸੇ ਦੀ ਪੜਚੋਲ ਕਰਨੀ ਵਧੇਰੇ ਲਾਭਦਾਇਕ ਹੋ ਸਕਦੀ ਹੈ। ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਪੱਛਮੀ ਤਾਕਤਾਂ ਸੱਤਾ-ਰੋਗ ਤੋਂ ਪੂਰੀ ਤਰ੍ਹਾਂ ਮੁਕਤੀ ਪਾ ਚੁੱਕੀਆਂ ਹਨ। ਦੂਜੇ ਸੰਸਾਰ ਯੁੱਧ ਤੋਂ ਪਿੱਛੋਂ ਰੂਸ ਨੂੰ ਐਂਪਾਇਰ ਦੀ ਉਸਾਰੀ ਦਾ ਝੱਲ ਹੋਇਆ ਸੀ ਅਤੇ ਠੰਡੀ ਜੰਗ ਦੀ ਸਮਾਪਤੀ ਪਿੱਛੋਂ ਅਮਰੀਕਾ ਦੁਨੀਆ ਦੇ ਦੇਸ਼ਾਂ ਨੂੰ ਆਪਣੀ ਪਸੰਦ ਦੀਆਂ ਸਰਕਾਰਾਂ ਸਥਾਪਿਤ ਕਰਕੇ ਦੇਣ ਦਾ ਅਧਿਕਾਰ ਪ੍ਰਾਪਤ ਕਰਨਾ ਚਾਹੁੰਦਾ ਹੈ। ਜੇ ਦੁਨੀਆ ਦੇ ਲੋਕ ਆਪਣੇ ਜੀਵਨ ਨੂੰ ਸੁਖੀ, ਸਤਿਕਾਰਯੋਗ ਅਤੇ ਸੁਰੱਖਿਅਤ ਨਾ ਬਣਾ ਸਕੇ ਤਾਂ ਅਮਰੀਕਾ ਆਪਣੇ ਯਤਨਾਂ ਵਿੱਚ ਲੱਗਾ ਰਹੇਗਾ, ਸ਼ਾਇਦ ਸਫਲ ਵੀ ਹੋ ਜਾਵੇ। ਜੇ ਵਪਾਰਕ ਵਿਸ਼ਵੀਕਰਨ ਨੇ ਦੁਨੀਆਂ ਦੇ ਦੇਸ਼ਾਂ ਵਿੱਚ ਸਤਿਕਾਰਯੋਗ ਸੁਖੀ ਜੀਵਨ ਦੀ ਸਥਾਪਨਾ ਤੇ ਕੌਮਾਂ ਵਿੱਚ ਦੋਸਤੀ ਦਾ ਵਾਤਾਵਰਣ ਪੈਦਾ ਕਰ ਦਿੱਤਾ ਤਾਂ ਹਾਲਤ ਬਦਲ ਸਕਦੀ ਹੈ। ਦੋਸਤੀ ਦੇ ਵਾਤਾਵਰਣ ਲਈ ਸੋਹਣੇ, ਸੁਖੀ ਅਤੇ ਸਤਿਕਾਰਯੋਗ ਜੀਵਨ ਦਾ ਭਰੋਸਾ ਪਹਿਲੀ ਲੋੜ ਹੈ। ਇਸ ਭਰੋਸੇ ਦੀ ਅਣਹੋਂਦ ਵਿੱਚ "ਏਕ ਨੂਰ ਤੇ ਸਭ ਜਗ ਉਪਜਿਆ" ਦਾ ਪ੍ਰਚਾਰ ਅਤੇ ਸੱਭਿਆਚਾਰਕ ਸਾਂਝ ਦੇ ਇਤਿਹਾਸਾਂ ਦਾ ਵਾਸਤਾ ਕੌਮੀ ਦੋਸਤੀਆਂ ਦਾ ਆਧਾਰ ਨਹੀਂ ਬਣ ਸਕਦਾ। ਸੱਭਿਆਚਾਰਕ ਏਕਤਾ ਦੇ ਵਾਸਤੇ ਪਾਈ ਜਾਣੀ ਆਜ਼ਮੂਦਾ ਰਾ ਆਜ਼ਮੂਦਨ ਪਰਖੇ ਹੋਏ ਨੂੰ ਮੁੜ ਪਰਖਣ ਦੀ ਨਿਕੰਮੀ ਕਿਰਿਆ ਹੈ। ਇੱਕ ਮਿਸਾਲ ਦਿੰਦਾ ਹਾਂ। ਖ਼ਾਲਸਾ ਹਾਈ ਸਕੂਲ ਵਿੱਚ ਪੜ੍ਹਦਿਆਂ ਗੁਰੂ ਨਾਨਕ ਦੇਵ ਜੀ ਦੇ ਅੰਤ ਸਮੇਂ ਜਾਂ ਜੋਤੀ-ਜੋਤ ਸਮਾਉਣ ਦੇ ਸਮੇਂ ਬਾਰੇ ਸਾਖੀ ਪੜ੍ਹੀ ਸੀ। ਗੁਰੂ ਜੀ ਦੇ ਚੋਲਾ ਛੱਡਣ ਉੱਤੇ ਹਿੰਦੂਆਂ ਤੇ ਮੁਸਲਮਾਨਾਂ ਵਿੱਚ ਲੜਾਈ ਹੋ ਪਈ। ਹਿੰਦੂ ਕਹਿਣ, ਸਾਡਾ ਅਵਤਾਰ ਹੈ, ਗੁਰੂ ਹੈ, ਅਸਾਂ ਜਲਾਉਣਾ ਹੈ। ਮੁਸਲਮਾਨ ਕਹਿਣ, ਸਾਡਾ ਪੀਰ ਹੈ, ਵਲੀ ਅੱਲਾ ਹੈ, ਅਸਾਂ ਦਫ਼ਨਾਉਣਾ ਹੈ। ਹੋ ਸਕਦਾ ਹੈ ਡਾਂਗ ਸੋਟਾ ਚੱਲਿਆ ਹੋਵੇ, ਪਰ ਸਾਖੀ ਵਿੱਚ ਲਿਖਿਆ ਹੈ ਕਿ ਕਿਸੇ ਸਿਆਣੇ ਨੇ ਆਖਿਆ, ਚਾਦਰ ਚੁੱਕ ਕੇ ਗੁਰੂ ਜੀ ਦੇ ਸਰੀਰ ਦੇ ਦਰਸ਼ਨ ਤਾਂ ਕਰ ਲੈਣ ਦਿਓ, ਫਿਰ ਜੋ ਮਰਜ਼ੀ ਕਰਿਓ। ਵੇਖਿਆ ਤਾਂ ਗੁਰੂ ਜੀ ਦਾ ਸਰੀਰ ਉੱਥੇ ਹੈ ਹੀ ਨਹੀਂ ਸੀ। ਇਹ ਸਾਖੀ ਗੁਰੂ ਜੀ ਦੇ ਸੁਲ੍ਹਾਕੁਲ ਅਤੇ ਸਾਂਝਾ ਹੋਣ ਦੇ ਪ੍ਰਮਾਣ ਵਜੋਂ ਪੇਸ਼ ਕੀਤੀ ਜਾਂਦੀ ਸੀ। ਉਦੋਂ ਮੈਂ ਇਵੇਂ ਹੀ ਮੰਨਦਾ ਸਾਂ। ਅੱਜ ਸੋਚਦਾ ਹਾਂ, ਗੁਰੂ ਜੀ ਨੇ ਪੰਝੀ-ਤੀਹ ਵਰ੍ਹੇ ਫਿਰ ਤੁਰ ਕੇ ਧਰਮ ਦਾ ਉਪਦੇਸ਼ ਦਿੱਤਾ। ਅਠਾਰਾਂ-ਵੀਹ ਸਾਲ ਕਰਤਾਰਪੁਰ ਦੇ ਇਲਾਕੇ ਵਿੱਚ ਵਸ ਕੇ ਲੋਕਾਂ ਨੂੰ ਇੱਕ ਰੱਬ ਦੇ ਪੁੱਤਰ ਹੋਣ ਦੀ ਸਿੱਖਿਆ ਦਿੱਤੀ। ਉਹਨਾਂ ਦੇ ਨੇਤਰ ਬੰਦ ਹੁੰਦਿਆਂ ਹੀ ਹਿੰਦੂਆਂ ਮੁਸਲਮਾਨਾਂ ਨੇ ਡਾਂਗਾਂ ਕੱਢ ਲਈਆਂ। ਇਹ ਗੁਰੂ ਜੀ ਦੇ ਪ੍ਰਚਾਰ ਦੀ ਸਫਲਤਾ ਦਾ ਸਬੂਤ ਸੀ ਕਿ ਨਾਕਾਮੀ ਦਾ? ਧਾਰਮਿਕ ਫਸਾਦਾਂ ਦਾ ਇਤਿਹਾਸ ਇਹ ਕਹਿੰਦਾ ਹੈ, ਇਹ ਨਾਕਾਮੀ ਦਾ ਸਬੂਤ ਹੀ ਮੰਨਿਆ ਜਾਣਾ ਚਾਹੀਦਾ ਹੈ। ਗੁਰੂ ਜੀ ਸੁਲ੍ਹਾਕੁਲ ਸਨ, ਪਰ ਲੋਕਾਂ ਦਾ ਸਿਆਣੇ ਹੋਣਾ ਮੁਸ਼ਕਿਲ ਸੀ। ਜੇ ਵਿਸ਼ਵੀਕਰਨ ਨੇ ਦੇਸ਼ਾਂ ਵਿੱਚ ਸਤਿਕਾਰਯੋਗ ਵਪਾਰਕ ਰਿਸ਼ਤੇ ਕਾਇਮ ਕਰ ਦਿੱਤੇ ਤਾਂ ਲੋਕਾਂ ਨੂੰ ਰੱਜਵੀਂ ਰੋਟੀ ਮਿਲਣ ਦਾ ਪ੍ਰਬੰਧ ਹੋ ਸਕਦਾ ਹੈ। ਅਜਿਹਾ ਹੋਣ ਪਿੱਛੋਂ ਦੇਸ਼ਾਂ ਦੇ ਸਾਂਝੇ ਧਨ ਨਾਲ ਵੱਡੇ-ਵੱਡੇ ਵਪਾਰਕ ਕੇਂਦਰ, ਸੜਕਾਂ, ਪੁਲ, ਕਾਰਖਾਨੇ, ਬੈਂਕ ਅਤੇ ਕਿੰਨਾ ਕੁਝ ਉਸਾਰਿਆ ਜਾਣਾ ਜ਼ਰੂਰੀ ਹੋ ਜਾਵੇਗਾ। ਸਾਂਝੇ ਪੈਸਿਆਂ ਨਾਲ ਅਤੇ ਸਾਂਝੇ ਯਤਨ ਨਾਲ ਗੁਆਂਢੀ ਦੇਸ਼ਾਂ ਵਿੱਚ ਉਸਾਰੇ ਹੋਏ ਇਹਨਾਂ ਸਥਾਨਾਂ ਉੱਤੇ ਗੋਲਾਬਾਰੀ ਕਰਨ ਦੀ ਹਿਮਾਕਤ ਕੋਈ ਗੁਆਂਢੀ ਦੇਸ਼ ਨਹੀਂ ਕਰੇਗਾ। ਗੁਆਂਢੀ ਦੇਸ਼ ਦੀ ਆਰਥਿਕਤਾ ਨੂੰ ਨੁਕਸਾਨ ਪਹੁੰਚਾ ਕੇ ਆਪਣੀ ਆਰਥਿਕਤਾ ਨੂੰ ਡਾਵਾਂ-ਡੋਲ ਕਰਨ ਦੀ ਬਹਾਦਰੀ ਦਾ ਅਹਿਸਾਸ ਵੱਡੀ ਮੂਰਖਤਾ ਬਣ ਜਾਵੇਗੀ। ਇੱਕ ਦੂਜੇ ਉੱਤੇ ਭਰੋਸਾ ਕਰਨਾ ਜ਼ਰੂਰੀ ਹੋ ਜਾਵੇਗਾ। ਜਦੋਂ ਭਰੋਸਾ ਹੋ ਗਿਆ, ਉਦੋਂ ਸਰਹੱਦਾਂ ਦੀ ਰਖਵਾਲੀ ਦੀ ਚਿੰਤਾ ਮੁੱਕ ਜਾਵੇਗੀ। ਸ਼ਾਇਦ ਸਰਹੱਦਾਂ ਅਲੋਪ ਹੀ ਹੋ ਜਾਣ। ਮੈਨੂੰ ਦੇਸ਼ਾਂ, ਖਾਸ ਕਰਕੇ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਦੋਸਤੀ ਦਾ ਵਿਸ਼ਵੀਕਰਣ ਤੋਂ ਵੱਧ ਵਿਗਿਆਨਕ ਅਤੇ ਪ੍ਰੈਕਟੀਕਲ ਤਰੀਕਾ ਨਜ਼ਰ ਨਹੀਂ ਆਉਂਦਾ। ਜੇ ਗੁਰੂ ਨਾਨਕ ਦੇਵ ਜੀ ਦੇ ਚਾਲੀ-ਪੰਤਾਲੀ ਸਾਲ ਲੰਮੇ ਧਰਮ ਪ੍ਰਚਾਰ ਦਾ ਅਸਰ ਉਹਨਾਂ ਦੇ ਅੰਤਿਮ ਸੰਸਕਾਰ ਤੋਂ ਪਹਿਲਾਂ ਅਲੋਪ ਹੋ ਸਕਦਾ ਹੈ, ਜੇ ਮਹਾਤਮਾ ਗਾਂਧੀ ਜੀ ਦੇ "ਈਸ਼ਵਰ ਅੱਲਾ ਤੇਰੋ ਨਾਮ" ਦੀ ਧੁਨੀ ਉਹਨਾਂ ਦੇ ਜਿਉਂਦਿਆਂ ਜੀ ਹਿੰਦੂ-ਮੁਸਲਮ ਫਸਾਦਾਂ ਦੇ ਰੌਲੇ ਅਤੇ ਮਜ਼ਲੂਮਾਂ ਦੀ ਹਾਹਾਕਾਰ ਹੇਠ ਦੱਬੀ ਜਾ ਸਕਦੀ ਹੈ, ਤਾਂ ਇਹ ਸਮਝਣਾ ਬਚਪਨਾ ਹੈ ਕਿ ਕੁਝ ਕੁ ਸਾਹਿਤਕਾਰਾਂ ਅਤੇ ਸਿਆਸੀ ਲੀਡਰਾਂ ਦੀਆਂ ਮਿਲਣੀਆਂ ਇਸ ਸਬੰਧ ਵਿੱਚ ਕਿਸੇ ਪ੍ਰਕਾਰ ਦਾ ਚਿਰ-ਸਥਾਈ ਪ੍ਰਭਾਵ ਪਾ ਸਕਦੀਆਂ ਹਨ। ਇਹਨਾਂ ਮਿਲਣੀਆਂ ਨੂੰ ਮਿੱਤਰਤਾ ਦੀ ਇੱਛਾ ਦਾ ਪ੍ਰਗਟਾਵਾ ਮਾਤਰ ਸਮਝਿਆ ਜਾਣਾ ਚਾਹੀਦਾ ਹੈ ਅਤੇ ਇਹ ਪ੍ਰਗਟਾਵਾ ਜਾਰੀ ਰੱਖਿਆ ਜਾਣਾ ਚਾਹੀਦਾ ਹੈ। ਇਹਨਾਂ ਦੋ ਦੇਸ਼ਾਂ ਦੀ ਦੋਸਤੀ ਦਾ ਕੰਮ ਇੰਨਾ ਵੱਡਾ ਹੈ ਕਿ ਇਸ ਵਿੱਚ ਸਫਲ ਹੋਣ ਲਈ ਵਿਸ਼ਵੀਕਰਣ ਵਰਗੇ ਵੱਡੇ, ਪ੍ਰਬਲ ਅਤੇ ਅੰਤਰਰਾਸ਼ਟਰੀ ਯਤਨ ਅਤੇ ਆਰਥਿਕ ਵਿਕਾਸ ਦੇ ਆਧੁਨਿਕ ਤਰੀਕਿਆਂ ਦੀ ਲੋੜ ਹੈ। ਵਿਸ਼ਵੀਕਰਣ ਅੰਤਰਰਾਸ਼ਟਰੀ ਹੋਣ ਦੇ ਨਾਲ-ਨਾਲ ਆਰਥਿਕ ਅਤੇ ਵਪਾਰਕ ਯਤਨ ਹੈ। ਆਰਥਿਕ ਯਤਨ ਹੋਣ ਕਰਕੇ ਇਹ ਜਨ-ਸਾਧਾਰਨ ਦੇ ਜੀਵਨ ਵਿਚਲੀ ਸੁੰਦਰਤਾ ਦੇ ਵਾਧੇ ਦਾ ਯਤਨ ਹੈ। ਜਦੋਂ ਅਸੀਂ ਇਹ ਆਖਦੇ ਹਾਂ ਕਿ ਸਾਂਝੇ ਪੰਜਾਬ ਵਿੱਚ ਅਸੀਂ ਸਾਰੇ ਰਲ-ਮਿਲ ਕੇ ਰਹਿੰਦੇ ਸਾਂ, ਉਦੋਂ ਅਸੀਂ ਇਸ ਸੱਚ ਦਾ ਸਮਰਥਨ ਕਰ ਰਹੇ ਹੁੰਦੇ ਹਾਂ ਕਿ ਸਾਧਾਰਣ ਆਦਮੀ ਦਾ ਆਰਥਿਕ ਜੀਵਨ ਝਗੜਿਆਂ ਨਾਲ ਸੰਬੰਧਿਤ ਨਹੀਂ। ਝਗੜਿਆਂ ਦਾ ਸੰਬੰਧ ਮੁੱਖ ਰੂਪ ਵਿੱਚ ਮਨੁੱਖ ਦੇ ਕੌਮੀ, ਮਜ਼ਹਬੀ, ਸਿਆਸੀ, ਦਾਰਸ਼ਨਿਕ ਅਤੇ ਸੱਭਿਆਚਾਰਕ ਆਦਰਸ਼ਾਂ ਨਾਲ ਹੈ। ਆਪਣੀ ਆਰਥਿਕ ਉੱਨਤੀ ਵਿੱਚ ਰੁੱਝੇ ਹੋਏ ਆਦਮੀ ਨੂੰ ਇਹਨਾਂ ਆਦਰਸ਼ਾਂ ਨਾਲ ਬਹੁਤਾ ਸਰੋਕਾਰ ਨਹੀਂ ਹੁੰਦਾ। ਇਹਨਾਂ ਆਦਰਸ਼ਾਂ ਦੇ ਮਤਵਾਲੇ ਆਰਥਿਕ ਉੱਨਤੀ ਦੀ ਇੱਛਾ ਨੂੰ ਬਹੁਤੀ ਸਤਿਕਾਰਯੋਗ ਨਹੀਂ ਮੰਨਦੇ। ਮੇਰਾ ਵਿਸ਼ਵਾਸ ਹੈ ਕਿ ਆਰਥਿਕ ਉੱਨਤੀ ਇਹਨਾਂ ਮੱਧਕਾਲੀਨ ਆਦਰਸ਼ਾਂ ਨਾਲ ਮਨੁੱਖਤਾ ਦਾ ਨਵਾਂ ਸੰਬੰਧ ਸਥਾਪਿਤ ਕਰਕੇ ਸਾਡੇ ਸਮਾਜਿਕ ਝਗੜਿਆਂ ਦਾ ਅੰਤ ਕਰ ਸਕਦੀ ਹੈ। ਇਹ ਸੱਚ ਹੈ ਕਿ ਈਸਟ ਇੰਡੀਆ ਕੰਪਨੀ ਨੇ ਵਪਾਰ ਦੇ ਆਧਾਰ ਉੱਤੇ ਐਂਪਾਇਰ ਕਾਇਮ ਕੀਤੀ ਸੀ। ਉਦੋਂ ਐਂਪਾਇਰਾਂ ਆਦਰਸ਼ ਸਨ ਅਤੇ ਆਦਰਸ਼ਾਂ ਦੀ ਪ੍ਰਾਪਤੀ ਲਈ ਕੋਈ ਵੀ ਸਾਧਨ ਅਪਣਾਇਆ ਜਾਣਾ ਯੋਗ ਸਮਝਿਆ ਜਾਂਦਾ ਸੀ। ਵਿਸ਼ਵੀਕਰਣ ਆਰਥਿਕ ਉੱਨਤੀ, ਕੌਮਾਂਤਰੀ ਮਿਲਵਰਤਨ ਅਤੇ ਆਪਸੀ ਨਿਰਭਰਤਾ ਨੂੰ ਜੀਵਨ ਦਾ ਸੱਚ ਮੰਨਦਾ ਹੈ ਤੇ ਕੌਮੀ ਅਣਖ, ਸੱਭਿਆਚਾਰਕ ਸ੍ਰੇਸ਼ਟਤਾ ਅਤੇ ਸੂਰਬੀਰਤਾ ਨੂੰ ਐਂਟੀਲਿਆ, ਚੰਗੇਜ਼ਾਂ, ਨਾਦਰਾਂ, ਨਲਵਿਆਂ, ਅਬਦਾਲੀਆਂ, ਤੈਮੂਰਾਂ, ਕਰੂਸੇਡਰਾਂ ਅਤੇ ਜਿਹਾਦੀਆਂ ਦੀ ਦੁਨੀਆ ਦੇ ਖੋਟੇ ਸਿੱਕੇ ਸਿੱਧ ਕਰਦਾ ਹੈ। ਤੀਜੀ ਦੁਨੀਆ ਦੇ ਬੁੱਧੀਜੀਵੀ ਵਿਸ਼ਵੀਕਰਨ ਨਾਲ ਆਪੋ-ਆਪਣੇ ਕਲਚਰਾਂ ਨੂੰ ਹੋਣ ਵਾਲੀ ਹਾਨੀ ਦੀ ਬਹੁਤ ਚਿੰਤਾ ਕਰਦੇ ਹਨ। ਮੇਰੀ ਜਾਂਚੇ ਕਲਚਰਾਂ, ਸੰਸਕ੍ਰਿਤੀਆਂ ਅਤੇ ਸੱਭਿਆਚਾਰਾਂ ਨੂੰ ਮਹੱਤਵਪੂਰਨ ਮੰਨਣਾ ਜੀਵਨ ਵਿਚਲੀਆਂ ਵੰਡਾਂ ਨੂੰ ਮਹੱਤਵਪੂਰਨ ਮੰਨਣਾ ਹੈ। ਇਹ ਕੰਮ ਬੁੱਧੀਜੀਵੀਆਂ ਤੇ ਸਾਹਿਤਕਾਰਾਂ ਦਾ ਨਹੀਂ, ਸਿਆਸਤਦਾਨਾਂ ਦਾ ਹੈ। ਸਾਹਿਤਕਾਰ ਅਹਿਲੇ ਨਜ਼ਰ ਹੁੰਦਾ ਹੈ ਅਤੇ ਕਿਬਲਾ ਕੋ ਅਹਿਲੇ ਨਜ਼ਰ ਕਿਬਲਾ ਨੁਮਾ ਕਹਤੇ ਹੈਂ। ਸਾਹਿਤਕਾਰ ਲਈ ਸੱਭਿਆਚਾਰਾਂ ਦੀ ਹੋਂਦ ਢਲਦੇ ਪਰਛਾਵਿਆਂ ਨਾਲੋਂ ਬਹੁਤੀ ਲੰਮ-ਉਮਰੀ ਨਹੀਂ ਹੋਣੀ ਚਾਹੀਦੀ। ਜਿਹੜਾ ਸਾਹਿਤਕਾਰ ਸਾਡੇ ਸੱਭਿਆਚਾਰਾਂ ਨੂੰ ਜੀਵਨ ਦੀ ਕੁਠਾਲੀ ਵਿੱਚ ਪਾ ਕੇ ਇਹਨਾਂ ਵਿੱਚ ਸਾਂਝੀ ਮਨੁੱਖੀ ਸੁੰਦਰਤਾ ਦਾ ਜੌਹਰ ਨਹੀਂ ਨਿਚੋੜ ਸਕਦਾ, ਉਹ ਅਜੇ ਬੱਚਾ ਹੈ। ਕਤਰਾ ਮੇਂ ਦਜਲਾ ਦਿਖਾਈ ਨਾ ਦੇ ਔਰ ਜੁਜ਼ ਮੇਂ ਕੁੱਲ, ਖੇਲ ਲੜਕੋਂ ਕਾ ਹੁਆ ਦੀਦਾ ਏ ਬੀਨਾ ਨਾ ਹੁਆ। ਵਿਸ਼ਵੀਕਰਨ ਮਨੁੱਖਤਾ ਵਿਚਲੀਆਂ ਵੰਡਾਂ ਦਾ ਅਲੋਪੀਕਰਨ ਹੈ, ਸਾਰੀ ਦੁਨੀਆ ਦੇ ਪੁਨਰ ਸੰਗਠਨ ਦਾ ਸੁਪਨਾ ਹੈ, ਸੈਨਿਕ ਸੱਤਾ ਦੇ ਸਹਾਰੇ ਜੀਣ ਵਾਲੀਆਂ ਸਿਆਸੀ ਜਥੇਬੰਦੀਆਂ ਨੂੰ ਵਪਾਰਕ ਸਹਿਯੋਗ ਦੇ ਸਹਾਰੇ ਇਕਨਾਮਿਕ ਸੁਸਾਇਟੀ ਬਣਾਉਣ ਦਾ ਯਤਨ ਹੈ। ਸੋਵਰੀਨੀ ਜੋ ਹੁਣ ਤੱਕ ਕੌਮੀ ਦੁਸ਼ਮਣੀਆਂ ਅਤੇ ਜੰਗਾਂ ਦੀ ਜੰਗਲੀਅਤ ਦਾ ਆਧਾਰ ਅਤੇ ਕਾਰਨ ਬਣੀ ਆ ਰਹੀ ਹੈ, ਇਸ ਨੂੰ ਆਰਥਿਕ ਨਿਰਭਰਤਾ ਦਾ ਮਨੁੱਖੀ ਅਤੇ ਸੱਭਿਅ ਰੂਪ ਦੇ ਕੇ ਕੌਮੀ ਮਿੱਤਰਤਾਵਾਂ ਦਾ ਆਧਾਰ ਬਣਾਉਣ ਦੀ ਸਿਆਣਪ ਹੈ ਅਤੇ ਧਰਤੀ ਦੇ ਸੋਮਿਆਂ ਦੀ ਸਾਂਝੀ ਅਤੇ ਸਿਆਣੀ ਵਰਤੋਂ ਦੇ ਸਹਾਰੇ ਸਾਰੀ ਧਰਤੀ ਨੂੰ ਮਨੁੱਖਤਾ ਦਾ ਸਾਂਝਾ ਵਿਹੜਾ ਬਣਾਉਣ ਦੀ ਸੰਭਾਵਨਾ ਹੈ। ਇਸ ਨੂੰ ਅਣਹੋਣੀ ਜਾਂ ਅਸੰਭਵ ਸਮਝਣ ਦਾ ਭਾਵ ਹੈ ਕਿ ਅਸੀਂ ਅਮੀਬਾ ਤੋਂ ਅਰਸਤੂ ਤੱਕ ਦੇ ਵਿਗਿਆਨਕ ਵਿਕਾਸ ਦੇ ਵਾਕਿਫ਼ ਨਹੀਂ, ਸਗੋਂ ਆਦਮ ਦੇ ਸਵਰਗੋਂ ਸੁੱਟੇ ਜਾਣ ਦੇ ਵਿਸ਼ਵਾਸੀ ਬੱਚੇ ਹਾਂ।
ਵਿਚਿੱਤਰ ਵਾਰਤਾ।
ਜਿੰਨਾ ਚਿਰ ਬੱਚੇ ਬਣੇ ਰਹਾਂਗੇ, ਓਨਾ ਚਿਰ ਆਪਣੇ ਆਪਣੀਆਂ ਕਮਜ਼ੋਰੀਆਂ ਲਈ ਓਪਰਿਆਂ ਨੂੰ, ਵਿਸ਼ੇਸ਼ ਕਰਕੇ ਅੰਗਰੇਜ਼ਾਂ ਨੂੰ ਜ਼ਿੰਮੇਦਾਰ ਕਹਿੰਦੇ ਰਹਾਂਗੇ। ਧੰਨਵਾਦ। ਉਮੀਦ ਹੈ ਕਿ ਤੁਹਾਨੂੰ ਇਹ ਆਡੀਓ ਕਿਤਾਬ ਜ਼ਰੂਰ ਪਸੰਦ ਆਈ ਹੋਵੇਗੀ। ਇਸ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਹਰ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ।